ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਪਹੁੰਚਿਆ ਵਾਂ ਜ਼ਿਲ੍ਹਾ ਰੋਪੜ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਵਿਰਾਸਤੀ ਚੌਂਕੀ ਸਰਕਾਰੀ Khalsa, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਸੀਗਾ ਉਦੋਂ ਜਿਹੜੀਆਂ ਸਰਹੱਦ ਸੀਗੀ ਉਹ ਇੱਥੇ ਉਹਦੇ ਨਿਸ਼ਾਨ ਅੱਜ ਵੀ ਮੌਜੂਦ ਹੈਗੇ ਆ, ਕਿੱਥੇ ਕਿੱਥੇ ਤੱਕ ਉਹਨਾਂ ਦਾ ਜਿਹੜਾ ਰਾਜ ਫੈਲਿਆ ਹੋਇਆ ਸੀਗਾ। ਸੋ ਆਜੋ ਆਪਾਂ ਤੁਹਾਨੂੰ ਸਾਰਾ ਕੁਝ ਹੀ ਦਿਖਾਉਂਦੇ ਹੈਗੇ ਅੱਜ ਕਿ ਕਿੱਦਾਂ ਕਿੱਦਾਂ ਰਾਜ ਸ਼ੁਰੂ ਹੋਇਆ ਔਰ ਉਹ ਜਿਹੜੇ ਸਰਦਾਰ ਹੋਏ ਸੀਗੇ ਉਸ ਟਾਈਮ ਦੇ Khalsa ਰਾਜ ਦੇ ਵਿੱਚ, ਉਹਨਾਂ ਦੇ ਵਿੱਚ ਜੱਸਾ ਸਿੰਘ ਰਾਮਗੜੀਆ ਹੋ ਗਏ ਜੀ, ਬਾਬਾ ਅਕਾਲੀ ਫੂਲਾ ਸਿੰਘ ਜੀ ਹੋ ਗਏ, ਹਰੀ ਸਿੰਘ ਨਲੂਆ ਜੀ ਹੋ ਗਏ, ਬਾਬਾ Banda Singh Bahadur ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਮਹਾਨ ਜਿਹੜੇ ਸਰਦਾਰ ਹੋਏ ਜੀ। ਸੋ ਆਪਾਂ ਉਹਨਾਂ ਦਾ ਜਿਹੜਾ ਰਾਜ ਉਹਨਾਂ ਨੂੰ ਕਾਇਮ ਕੀਤਾ ਗਿਆ ਸੀਗਾ। ਸੋ ਆਪਾਂ ਉੱਪਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ Khalsa ਰਾਜ ਕਿੱਥੋਂ ਕਿੱਥੋਂ ਤੱਕ ਉਹਦੀਆਂ ਜਿਹੜੀਆਂ ਸਰਹੱਦਾਂ ਹੈਗੀਆਂ ਸੀਗੀਆਂ। ਔਰ ਇਹ ਉਹੀ ਜਗ੍ਹਾ ਹੈਗੀ ਹੈ ਜਿੱਥੇ ਕਿ ਅੰਗਰੇਜ਼ਾਂ ਦੇ ਵੇਲੇ ਅੰਗਰੇਜ਼ਾਂ ਨਾਲ ਸੰਧੀ ਹੋਈ ਸੀਗੀ ਮਹਾਰਾਜਾ ਰਣਜੀਤ ਸਿੰਘ ਦੀ ਕਿ ਤੁਸੀਂ ਜਿਹੜਾ ਇੱਥੇ ਇੱਕ ਦਰਿਆ ਵਗਦਾ ਹੈਗਾ ਵਾ ਵੀ ਉਸ ਤੋਂ ਪਾਰ ਜਿਹੜਾ ਤੁਸੀਂ ਉੱਧਰ ਰਹਿਣਾ ਹੈਗਾ ਤੇ ਅਸੀਂ ਇੱਧਰ ਰਹਿਣਾ ਹੈਗਾ, ਤੁਸੀਂ ਸਾਡੇ ਵਾਲੇ ਪਾਸੇ ਨਹੀਂ ਆਉਣਾ ਔਰ ਅਸੀਂ ਤੁਹਾਡੇ ਵਾਲੇ ਪਾਸੇ ਨਹੀਂ। ਸਰਹੱਦਾਂ ਸੀਗੀਆਂ Khalsa ਰਾਜ ਦੀਆਂ ਉਹ ਕਿੱਥੋਂ ਤੱਕ ਫੈਲੀਆਂ ਹੋਈਆਂ ਸੀਗੀਆਂ, ਆਜੋ ਮੈਂ ਤੁਹਾਨੂੰ ਦਿਖਾਉਣਾ ਹੈਗਾ ਕਿ ਕਿੱਥੋਂ ਤੱਕ Khalsa ਰਾਜ ਜਿਹੜਾ ਸਾਡਾ ਫੈਲਿਆ ਹੋਇਆ ਸੀਗਾ। ਪਰ ਤੁਸੀਂ ਦੇਖ ਸਕਦੇ ਆ ਅਫਗਾਨਿਸਤਾਨ ਤੋਂ ਲੈ ਕੇ ਉਧਰ ਚਾਈਨਾ ਦਾ ਬਾਰਡਰ ਤੁਸੀਂ ਦੇਖ ਸਕਦੇ ਆ, ਉਹ ਤਿੱਬਤ ਤੱਕ, ਔਰ ਨੀਚੇ ਤੁਸੀਂ ਦੇਖ ਸਕਦੇ ਆ ਬਹਾਵਲਪੁਰ ਇੱਥੋਂ ਤੱਕ ਔਰ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਫੈਲਿਆ ਸੀਗਾ, ਜਿਹਦੇ ਵਿੱਚ ਕਿ Lahore ਵੀ ਆ ਜਾਂਦਾ ਸੀਗਾ ਔਰ ਜੰਮੂ ਕਸ਼ਮੀਰ ਤੱਕ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈਗਾ ਸੀਗਾ। ਸੋ ਇਹ Khalsa ਰਾਜ ਦਾ ਜਿਹੜਾ ਸੀਗਾ ਜੀ ਮੈਪ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ ਵਾ। ਸੋ ਹੁਣ ਨਾ ਆਪਾਂ ਉੱਪਰ ਚੱਲਾਂਗੇ। ਇੱਧਰ ਆ ਦੇਖ ਸਕਦੇ ਤੁਸੀਂ ਪੌੜੀਆਂ ਜਿਹੜੀਆਂ ਜਾ ਰਹੀਆਂ ਉੱਪਰ ਹੈਗੀਆਂ, ਔਰ ਇਹ ਉੱਪਰ ਜਿੱਥੇ ਉਹਨਾਂ ਨੇ ਨਿਸ਼ਾਨ ਗੱਡਿਆ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਿੱਚ ਕਿ ਇੱਥੇ ਸਰਹੱਦ ਸੀਗੀ sikh Raj ਦੀ। ਆਪਾਂ ਉੱਪਰ ਜਾ ਕੇ ਤੁਹਾਨੂੰ ਉੱਥੇ ਦਿਖਾਵਾਂਗੇ ਕਿ ਉੱਪਰ ਕੀ ਕੀ ਹੈਗਾ ਆ। ਸੋ ਚੱਲਦੇ ਹਾਂ ਉੱਪਰ ਤੇ ਪੌੜੀਆਂ ਜਿਹੜੀਆਂ ਕਾਫੀ ਹੈਗੀਆਂ ਤਾਂ ਚੜ੍ਹ ਕੇ ਤੇ ਚੜਾਂਗੇ ਆਪਾਂ। ਹੁਣ ਆਏ ਹੈਗੇ ਆ ਤੇ ਤੁਹਾਨੂੰ ਉੱਪਰ ਲੈ ਕੇ ਚੱਲਦੇ ਆ ਕਿ ਕੀ ਕੀ ਹੈਗਾ ਉੱਤੇ। ਔਰ ਅਸੀਂ ਖੁਦ ਵੀ ਬੜੇ ਐਕਸਾਈਟਡ ਹੈਗਾ ਮੈਂ, ਮੈਂ ਫਸਟ ਟਾਈਮ ਮੈਂ ਵੀ ਪਹਿਲੀ ਵਾਰੀ ਆਇਆ ਤੇ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਅੱਜ ਦਿਖਾਵਾਂਗੇ ਕਿ ਉੱਪਰ ਕੀ ਕੀ ਚੀਜ਼ ਹੈਗਾ। ਸੋ ਆਪਾਂ ਥੋੜ੍ਹਾ ਜਿਹਾ ਉੱਪਰ ਆ ਗਏ ਆ ਤੇ ਉੱਪਰੋਂ ਤੁਸੀਂ ਦੇਖ ਸਕਦੇ ਆ ਜਿਹੜੇ ਆਪਾਂ ਗੱਲ ਕੀਤੀ ਸੀ ਦਰਿਆ ਦੀ, ਤੇ ਸਾਹਮਣੇ ਦੇਖ ਸਕਦੇ ਆ ਸਤਲੁਜ ਆ, ਔਰ ਇਸ ਤੋਂ ਪਾਰ ਜਿਹੜਾ ਨਾ ਅੰਗਰੇਜ਼ਾਂ ਦਾ ਰਾਹ ਸੀਗਾ, ਔਰ ਜਿੱਧਰਲੇ ਪਾਸੇ ਆਪਾਂ ਖੜੇ ਹੈਗੇ ਆ ਇੱਧਰ ਮਹਾਰਾਜਾ ਰਣਜੀਤ ਸਿੰਘ ਦਾ ਰਾਹ ਸੀਗਾ। ਔਰ ਉਹੀ ਜਿਹੜੇ ਇੱਥੇ ਨਿਸ਼ਾਨ ਗੱਡੇ ਹੋਏ ਨੇ ਸਥਾਪਤ ਨੇ ਅੱਜ ਵੀ, ਵੀ ਇਹ ਜਿਹੜਾ ਰਾਜ ਸੀਗਾ ਉਹ ਕਾਇਮ ਜਦੋਂ ਕੀਤਾ ਸੀਗਾ ਵੀ ਇਹ ਸਰਹੱਦ ਬਣਾਈ ਗਈ ਸੀਗੀ। ਸੋ ਇਹ ਉਹ ਦਰਿਆ ਹੈਗਾ ਆ। ਸੋ ਹੁਣ ਆਪਾਂ ਉੱਪਰ ਚੱਲਦੇ ਹਾਂ, ਬਾਕੀ ਤੁਹਾਨੂੰ ਮੈਂ ਦਰਿਆ ਦਿਖਾਤਾ ਹੈਗਾ ਆ ਤੇ ਆਪਾਂ ਚੱਲਦੇ ਹੁਣ ਉੱਪਰ।
ਸੋ ਲਗਭਗ ਆਪਾਂ ਅੱਧਾ ਜਿਹੜਾ ਰਸਤਾ ਵਾ ਤੈਅ ਕਰ ਚੁੱਕੇ ਹੈਗੇ ਆ। ਪਰ ਤੁਸੀਂ ਦੇਖ ਸਕਦੇ ਆ ਕਿ ਅਗਰ ਤੁਸੀਂ ਕਿਸੇ ਨੇ ਇੱਥੇ ਆਉਣਾ ਹੈਗਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਜਿਹੜੇ ਸਵਰਾਜ ਮਾਜ਼ਦਾ ਕੰਪਨੀ ਦਾ ਜਿਹੜਾ ਕਾਰਖਾਨਾ ਹੈਗਾ ਨਾ, ਇੱਥੇ ਫੈਕਟਰੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਆ ਸਾਰਾ ਉਹਦਾ ਬੱਸਾਂ ਖੜੀਆਂ ਹੈਗੀਆਂ ਔਰ ਜਿੰਨਾ ਵੀ ਇਹ ਬੱਸਾਂ ਦਾ ਨਿਰਮਾਣ ਹੁੰਦਾ ਇੱਥੇ ਹੀ ਹੁੰਦਾ ਹੈਗਾ ਆ। ਔਰ ਬਿਲਕੁਲ ਇਹ ਜਿਹੜਾ sikh Raj ਦਾ ਜਿੱਥੇ ਨਿਸ਼ਾਨ ਸਾਹਿਬ ਹੈਗਾ ਵਾ, ਉਹ ਤੋਂ ਬਿਲਕੁਲ ਥੋੜ੍ਹਾ ਅੱਧ ਉਸ ਰਸਤੇ ਦੇ ਅੱਧ ਵਿੱਚ ਹੀ ਆਉਂਦਾ ਹੈਗਾ ਆ। ਸੋ ਦੇਖ ਸਕਦੇ ਹੋ ਤੁਸੀਂ ਜਿੰਨਾ ਵੀ ਇੱਥੇ ਹੈਗਾ ਵਾ ਸਵਰਾਜ ਦਾ ਸਾਰਾ ਕੰਮ ਇੱਥੇ ਹੁੰਦਾ ਹੈਗਾ, ਔਰ ਇਹ ਪਹਾੜਾਂ ਦੇ ਵਿੱਚ ਜਿਹੜਾ ਇਹ ਇਹ ਕਾਰਖਾਨਾ ਬਣਿਆ ਹੋਇਆ। ਸੋ ਆਪਾਂ ਕਾਫੀ ਉੱਪਰ ਆ ਗਏ ਹੈਗੇ ਆ। ਸੋ ਆ ਪੰਜ ਪੰਦਰਾਂ ਵੀਹ ਪੌੜੀਆਂ ਜਿਹੜੀਆਂ ਰਹਿ ਗਈਆਂ ਹੈਗੀਆਂ ਤੇ ਆਪਾਂ ਟੌਪ ਤੇ ਪਹੁੰਚ ਚੁੱਕੇ ਹੈਗੇ ਆ। ਤੇ ਗਰਮੀ ਬੜੀ ਆ, ਆਪਾਂ ਗਰਮੀ ਦੀ ਫਿਰ ਵੀ ਪਰਵਾਹ ਨਹੀਂ ਕੀਤੀ ਹੈਗੀ, ਕਿਉਂਕਿ ਆਪਾਂ ਤੁਹਾਨੂੰ ਦਿਖਾਉਣਾ ਅੱਜ sikh Raj ਦਾ ਜਿਹੜਾ ਬਾਰਡਰ ਸੀਗਾ। ਤੇ ਆਪਾਂ ਉੱਪਰ ਆ ਗਏ ਹੈਗੇ, ਦੇਖ ਸਕਦੇ ਹੋ ਤੁਸੀਂ ਇੱਥੋਂ ਬਾ ਕਮਾਲ ਖੂਬਸੂਰਤ ਨਜ਼ਾਰਾ ਜਿਹੜਾ ਕਿੱਥੇ ਪੇਸ਼ ਤੁਸੀਂ ਦੇਖ ਸਕਦੇ ਹੋ ਰਿਹਾ ਹੈਗਾ ਆ। ਸੋ ਆਪਾਂ ਹੁਣ ਉੱਪਰ ਪਹੁੰਚ ਚੁੱਕੇ ਹੈਗੇ ਆ ਔਰ ਇੱਥੇ ਇੱਕ ਬੋਰਡ ਲੱਗਿਆ ਹੈਗਾ ਵਾ ਜਿਹਦੇ ਉੱਤੇ ਪੂਰਾ ਇਹਦੇ ਬਾਰੇ ਸਾਰੀ ਜਾਣਕਾਰੀ ਵੀ ਦਿੱਤੀ ਗਈ ਹੈਗੀ ਆ। ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਕਿ ਉਹਦੇ ਵਿੱਚ ਕੀ ਕਿਹਾ ਗਿਆ ਹੈਗਾ। ਇਹਦੇ ਵਿੱਚ ਦੱਸਿਆ ਗਿਆ ਕਿ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਵਾਲੇ ਦਿਨ ਆਪਸੀ ਸਹਿਮਤੀ ਦੇ ਨਾਲ ਦੋਵਾਂ ਦੇਸ਼ਾਂ ਵੱਲੋਂ ਨਾ ਧਰਤੀ ਦੀਆਂ ਜਿਹੜੀਆਂ ਸਰਹੱਦਾਂ ਤੈਅ ਕੀਤੀਆਂ ਗਈਆਂ ਸੀ। ਇਸ ਸਥਾਨ ਜਿੱਥੇ ਹੁਣ ਤੁਸੀਂ ਖੜ੍ਹੇ ਹੋ ਤੱਕ ਦੇਸ਼ ਪੰਜਾਬ ਦੀ ਹੱਦ ਸੀਗੀ। ਪੂਰਬ ਵਾਲੇ ਪਾਸੇ ਸਤਲੁਜ ਦਰਿਆ ਤੋਂ ਪਾਰ ਦੇਸ਼ ਹਿੰਦੁਸਤਾਨ ਦੀ ਹੱਦ ਸ਼ੁਰੂ ਹੁੰਦੀ ਸੀਗੀ। ਪੱਚੀ ਅਕਤੂਬਰ ਅਠਾਰਾਂ ਸੌ ਇਕੱਤੀ ਦੇ ਦਿਨ ਦੋਹਾਂ ਦੇਸ਼ਾਂ ਦੇ ਮੁਖੀਆਂ ਵੱਲੋਂ ਆਪਸੀ ਮਿਲਵਰਤਨ ਤੇ ਵਪਾਰਕ ਸੰਬੰਧ ਬਣਾਉਣ ਸੰਬੰਧੀ ਮੀਟਿੰਗ ਸਤਲੁਜ ਦਰਿਆ ਦੇ ਪਰਲੇ ਪਾਸੇ ਕੰਢੇ ਤੇ ਕੀਤੀ ਗਈ ਤੇ ਦੋਹਾਂ ਦੇਸ਼ਾਂ ਵਿਚਕਾਰ ਆਵਾਜਾਈ ਜਿਹੜੀ ਸੀ ਉਹ ਸ਼ੁਰੂ ਕਰ ਲਈ ਗਈ ਸੀਗੀ। ਸਤਲੁਜ ਦਰਿਆ ਉੱਤੇ ਨਾ ਕਿਸ਼ਤੀਆਂ ਦਾ ਉਹਨਾਂ ਨੇ ਪੁਲ ਬਣਾਇਆ ਸੀਗਾ। ਉਦੋਂ ਹੀ ਇਸ ਸਥਾਨ ਉੱਤੇ Khalsa ਰਾਜ ਦੀ ਜਿਹੜੀ ਹੱਦ ਸੀਮਾ ਦਰਸਾਉਂਦਾ ਹੈ ਇਹ ਝੰਡਾ ਲਗਾਇਆ ਗਿਆ ਸੀਗਾ, ਜਿਹੜਾ ਜਾਂ ਆਪਾਂ ਤੁਹਾਨੂੰ ਦਿਖਾਉਣਾ ਹੈਗਾ ਆ। ਅਤੇ ਤੋਪਾਂ ਬੀੜ ਕੇ ਜਿਹੜਾ ਦੇਸ਼ ਪੰਜਾਬ ਦਾ ਜੀ ਬਾਰਡਰ ਕਹ ਲਓ ਚੌਂਕੀ, ਉਹਨੂੰ ਹੋਰ ਮਜ਼ਬੂਤ ਕੀਤਾ ਗਿਆ। ਅਠਾਰਾਂ ਸੌ ਉਣੰਜਾ ਵਿੱਚ ਹਿੰਦੁਸਤਾਨ ਦੀ ਫੌਜ ਵੱਲੋਂ ਦੇਸ਼ ਪੰਜਾਬ ਤੇ ਕਬਜ਼ਾ ਕਰਨ ਸਮੇਂ ਇਹ ਬਾਰਡਰ ਤੇ ਬਣੀ ਚੌਂਕੀ ਤੇ ਝੰਡਾ ਜਿਹੜਾ ਉਹਨੂੰ ਤਬਾਹ ਕਰ ਦਿੱਤਾ ਗਿਆ ਸੀਗਾ। ਉੱਨੀ ਸੌ ਸੰਤਾਲੀ ਵਿੱਚ ਅੰਗਰੇਜ਼ ਭਾਵੇਂ ਇਸ ਧਰਤੀ ਤੋਂ ਚਲੇ ਗਏ ਸੀਗੇ, ਪਰ ਤਰਵੰਜਾ ਸਾਲ ਤੱਕ ਕਿਸੇ ਨੇ ਇਸ ਸਥਾਨ ਦੀ ਸਾਰ ਹੀ ਨਹੀਂ ਲਈ ਹੈਗੀ। ਸੰਨ ਦੋ ਹਜ਼ਾਰ ਵਿੱਚ Punjab heritage and education foundation ਨਾਂ ਦੀ ਸੰਸਥਾ ਨੇ ਬੀੜਾ ਚੁੱਕਿਆ, ਜਿਸ ਦੇ ਫਲਸਰੂਪ ਉੱਨੀ ਅਕਤੂਬਰ ਦੋ ਹਜ਼ਾਰ ਇੱਕ ਨੂੰ ਇਸ ਪਹਾੜੀ ਨੂੰ ਸਰਕਾਰ ਵੱਲੋਂ Maharaja Ranjit Singh heritage hill park ਆਸਰੋਂ ਦਾ ਦਰਜਾ ਦਿੱਤਾ ਗਿਆ ਹੈਗਾ। ਉਕਤ ਸੰਸਥਾ ਦੇ ਯਤਨਾਂ ਸਦਕਾ ਹੀ ਪੰਦਰਾਂ ਜੂਨ ਦੋ ਹਜ਼ਾਰ ਤਿੰਨ ਨੂੰ ਇਸ ਝੰਡੇ ਦਾ ਪੁਨਰ ਸਥਾਪਨ ਕੀਤਾ ਗਿਆ ਹੈਗਾ ਆ।
ਪਰ ਫਿਰ ਅਠਾਰਾਂ ਸਾਲ ਇਹ ਗੌਰਵਮਈ ਸਥਾਨ ਗੁੰਮਨਾਮੀ ਦੇ ਆਲਮ ਵਿੱਚ ਚਲਾ ਗਿਆ ਸੀਗਾ। ਮੁੜ ਸੰਨ ਦੋ ਹਜ਼ਾਰ ਇੱਕੀ ਵਿੱਚ ਗੁਰਮਤਿ ਵਿਚਾਰ ਮੰਚ ਦੇ ਜਿਹੜੇ ਮੈਂਬਰ ਸੀਗੇ, ਉਹਨਾਂ ਵੱਲੋਂ ਨਾ ਮੀਡੀਆ ਰਾਹੀਂ ਬਹੁਤ ਅਸਰਦਾਰ ਤਰੀਕੇ ਨਾਲ ਇਸ ਮੁੱਦੇ ਨੂੰ ਸੰਗਤਾਂ ਦੀ ਕਚਹਿਰੀ ਵਿੱਚ ਰੱਖਿਆ ਗਿਆ, ਜਿਸ ਦਾ ਹੌਲੀ ਹੌਲੀ ਇਹ ਅਸਰ ਹੋਣਾ ਜਿਹੜਾ ਸ਼ੁਰੂ ਹੋਇਆ ਤੇ ਦਸੰਬਰ ਦੋ ਹਜ਼ਾਰ ਤੇਈ ਵਿੱਚ ਇਸ ਸਥਾਨ ਦੇ ਨਾਮ ਬੋਲਦੀ ਜਿਹੜੀ ਤਕਰੀਬਨ ਅੱਠ ਕਿੱਲੇ ਜ਼ਮੀਨ, ਏਕੜ ਜ਼ਮੀਨ ਹੈਗੀ ਸੀਗੀ, ਉਹਦੀ ਨਿਸ਼ਾਨਦੇਹੀ ਵੀ ਕਰਵਾਉਣ ਸੰਬੰਧੀ ਮੋਰਚਾ ਵੀ ਲਗਾਉਣ ਲੱਗਿਆ। ਪਰ ਅਕਾਲ ਪੁਰਖ ਦੇ ਕਿਰਪਾ ਸਦਕਾ ਇਹ ਜਿਹੜਾ ਮੋਰਚਾ ਸੀਗਾ ਸਫਲਤਾਪੂਰਵਕ ਫਤਿਹ ਹੋਇਆ ਤੇ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਦੀਵਾਨ ਵੀ ਸਜਾਏ ਗਏ ਤੇ ਇਸ ਸਥਾਨ ਨੂੰ ਮੁੜ ਚੜ੍ਹਦੀ ਕਲਾ ਵਿੱਚ ਕੀਤਾ। ਜੋ ਤੁਸੀਂ ਅੱਜ ਵੇਖ ਰਹੇ ਹੋ, ਇਸ ਸਥਾਨ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਸੁਝਾਅ ਤੁਸੀਂ ਦੇ ਸਕਦੇ ਆ ਜਾਂ ਕੀ ਯੋਗਦਾਨ ਪਾ ਸਕਦੇ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਵੀਡੀਓ ਵਿੱਚ ਕਮੈਂਟਾਂ ਰਾਹੀਂ। ਤੇ ਹੁਣ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਝੰਡਾ ਸੀ sikh Raj ਦਾ, ਜਿੱਥੇ ਜਿਹੜਾ ਇੱਥੇ ਲਗਾਇਆ ਗਿਆ ਸੀ ਉਹ, ਤੇ ਨਾਲੇ ਇੱਥੇ ਜਿਹੜੇ ਹੋਰ ਵੀ ਸੰਗਤ ਆਈ ਹੈਗੀ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਆਪਾਂ ਕਰਦੇ ਹੈਗੇ ਜੀ ਇਹ ਤੇ ਗੱਲਬਾਤ ਜਿਹੜੇ ਇੱਥੇ ਆਏ ਸੀਗੀ ਸੰਗਤ ਤੇ ਉਹਨਾਂ ਦਾ ਇਹਨਾਂ ਦੇ ਬਾਰੇ ਕੀ ਕਹਿਣਾ ਹੈਗਾ। ਹਾਂਜੀ ਵੀਰ ਜੀ, ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਫਤਿਹ ਜੀ।
Khalsa ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵੀਰ ਜੀ, ਇਹ ਜਿਹੜਾ ਇਤਿਹਾਸਕ ਸਥਾਨ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਇਹ ਤਾਂ ਜਿਹੜਾ ਸਥਾਨ ਬਣਿਆ ਹੈ, ਸਾਡੇ ਪਹਿਲਾਂ ਦੇਖੋ ਸਾਡੇ ਬਜ਼ੁਰਗਾਂ ਨੇ ਬਹੁਤ ਮੁਸ਼ੱਕਤਾਂ ਘਾਲਣਾ ਕੀਤੀਆਂ ਹੈ, ਜਿਨ੍ਹਾਂ ਦੇ ਵਿੱਚ ਸਾਡੇ ਉਹ ਸੂਰਮੇ maharaja Ranjit Singh ਵਰਗੇ, ਜਿਨ੍ਹਾਂ ਨੇ ਕਿ ਆਪਣਾ ਜਿਹੜਾ ਰਾਜ ਹੈ ਕਾਬਲ ਕੰਧਾਰ ਤੋਂ ਲੈ ਕੇ ਕਿੱਥੇ ਕਿੱਥੇ ਤੱਕ ਸਾਡਾ ਜਿਹੜਾ ਰਾਜ ਉਹ ਪਹੁੰਚਾਇਆ।
ਜੀ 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 ਪਹੁੰਚਾਇਆ।
ਤੇ ਇਸ ਚੌਂਕੀ ਬਾਰੇ ਪਤਾ ਲੱਗਾ, ਇੱਥੇ ਦੇ ਇਤਿਹਾਸ ਬਾਰੇ ਪਤਾ ਲੱਗਾ, ਤਾਂ ਸਾਰੀਆਂ ਸੰਗਤਾਂ ਸਾਡੇ ਵੀਰ ਜੀ ਨਾਲ ਖੜ੍ਹੇ ਹੈ ਔਰ ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ ਹੈ, ਬਾਹਰ ਦੀਆਂ ਸੰਗਤਾਂ ਨੇ ਆ ਕੇ ਇਸ ਸਥਾਨ ਨੂੰ ਜਿਹੜਾ ਉਜਾਗਰ ਕੀਤਾ ਹੈ।
ਜੀ ਜੀ ਜੀ
ਔਰ ਬਹੁਤ ਜਲਦੀ ਇਸ ਸਥਾਨ ਦੇ ਉੱਤੇ ਮਹੀਨੇ ਡੇਢ ਮਹੀਨਾ ਜਾਂ ਹੱਦ ਦੋ ਮਹੀਨੇ ਮੌਸਮ ਚੇਂਜ ਹੋਣ ਤੋਂ ਬਾਅਦ ਆਪਾਂ ਬਹੁਤ ਵੱਡਾ ਇੱਕ ਸਮਾਗਮ ਰੱਖਾਂਗੇ।
ਜੀ ਜੀ ਜੀ
ਉਸ ਸਮਾਗਮ ਦੇ ਨਾਲ ਜਿੰਨੀਆਂ ਵੀ ਸੰਗਤਾਂ ਇੱਥੇ ਆਉਣਗੀਆਂ, ਅਸੀਂ ਸਾਰਿਆਂ ਨੂੰ ਫਿਰ ਵੀ ਦੁਬਾਰਾ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਇਸ ਇਤਿਹਾਸ ਦਾ ਜੋ ਵੀ ਹੈ ਮੁੱਢਲੇ ਪਹਿਲੂ ਹੈਗੇ ਉਹਨਾਂ ਬਾਰੇ ਜਾਣਕਾਰੀ ਮਿਲੇ ਔਰ ਆਪਾਂ ਦੱਸਾਂਗੇ, ਉਹ ਜਿਹੜਾ ਪ੍ਰੋਗਰਾਮ ਕਰਾਂਗੇ, ਸਮਾਗਮ ਰੱਖਿਆ ਜਾਵੇਗਾ, ਉਹਦੀ ਆਪਾਂ ਤਰੀਕ ਬਹੁਤ ਜਲਦੀ ਤੁਹਾਨੂੰ ਦੱਸ ਦਿੱਤੀ ਜਾਵੇਗੀ ਤੁਹਾਡੇ ਚੈਨਲ ਦੇ ਜ਼ਰੀਏ।
ਜੀ ਜਿਹੜਾ ਸਮਾਗਮ ਰੱਖਿਆ ਗਿਆ ਉਹਦੇ ਵਿੱਚ ਵੀ ਇਹਦੇ ਬਾਰੇ ਸਾਰੇ। ਜੀ ਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।
ਸੋ ਵੀਰ ਜੀ, ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਸਾਨੂੰ ਜ਼ਰੂਰ ਦੱਸੋ ਇੱਥੇ ਜਿਹੜੇ ਸਮਾਗਮ ਵੀ ਕਰਵਾਏ ਜਾ ਰਹੇ ਹੈਗੇ ਆ ਇੱਕ ਦੋ ਮਹੀਨੇ ਤੱਕ, ਉਹਦੇ ਬਾਰੇ ਦੱਸਿਓ ਵੀ ਕੀ।
ਇਹ ਜਿਹੜਾ ਸਾਡਾ ਸਮਾਗਮ ਇੱਕ ਦੋ ਮਹੀਨੇ ਵਿੱਚ ਅਸੀਂ ਕਰਵਾਉਣ ਜਾ ਰਹੇ ਹਾਂ, ਸਾਰੀ ਸਾਡੀ ਟੀਮ ਕਰਵਾਉਣ ਜਾ ਰਹੀ ਹੈ, ਸਾਰੇ ਪੰਜਾਬ ਦੇ ਲੋਕ ਕਰਵਾਉਣ ਜਾ ਰਹੇ ਆ।
ਜੀ
ਇਹਦੇ ਵਿੱਚ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਵੀ ਬੁਲਾਵਾਂਗੇ ਤੇ ਜਿਹੜੀ ਸਾਡੀ ਇੱਥੇ ਇਤਿਹਾਸ ਦੀ ਅਸੀਂ ਜਾਣਕਾਰੀ ਜਿੱਥੇ ਤੱਕ ਸਾਡੀ ਪਹੁੰਚਾ ਸਕਦੇ ਹਾਂ, ਅਸੀਂ ਉੱਥੇ ਤੱਕ ਪਹੁੰਚਾਵਾਂਗੇ।
ਜੀ ਜੀ
ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਵਾਸਤੇ ਅਸੀਂ ਉਹਦੇ ਵਿੱਚ ਇੱਕ ਛੋਟੀਆਂ ਕਿਤਾਬਾਂ ਛਪਵਾਵਾਂਗੇ, ਜਿਹਦੇ ਵਿੱਚ ਇਹਦਾ ਸਾਰਾ ਹੀ ਇਹਦਾ ਇਤਿਹਾਸ ਛਪਿਆ ਹੋਊਗਾ ਔਰ ਉਹਨੂੰ ਪੜ੍ਹਨ ਦੇ ਨਾਲ ਇਹ ਪਤਾ ਵੀ ਲੱਗ ਜੂਗਾ।
ਇਤਿਹਾਸ ਛਾਪਿਆ ਜਾਏ
ਔਰ ਜ਼ਿਆਦਾਤਰ ਇਹ ਇੱਥੇ ਜਿਹੜਾ ਜਿੰਨਾ ਕੁ ਇਤਿਹਾਸ ਜਿਹੜਾ ਹੈਗਾ ਵਾ, ਉਹ ਵੱਧ ਤੋਂ ਵੱਧ ਅਸੀਂ ਉਹਦੇ ਵਿੱਚ ਛਾਪਾਂਗੇ ਕਿ ਇਹਦਾ ਇਤਿਹਾਸ ਦਾ ਅਸਲ ਇਤਿਹਾਸ ਹੈ ਕੀ ਆ, ਉਹਦੀ ਜਾਣਕਾਰੀ ਬੱਚਿਆਂ ਤੱਕ ਮਿਲੇਗੀ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਤੱਕ ਵੀ ਮਿਲੇਗੀ।
ਹੈ ਕੀ ਸੀ, ਤਾਂ ਕਿ ਬੱਚੇ ਸਾਡੇ ਜਿਹੜੇ ਬਿਲਕੁਲ। ਜੀ
ਇਸ ਸਥਾਨ ਦੀ ਜਿਹੜੀ ਕੋਈ ਜਿਹੜੀ ਗੱਲ ਹੈਗੀ ਆ, ਉਹ ਸਾਰੀ ਘਰ ਘਰ ਤੱਕ ਪਹੁੰਚਾਈ ਜਾਊਗੀ।
ਜੀ। ਸੋ ਵੀਰ ਜੀ ਉਹਨਾਂ ਦੱਸਿਆ ਕਿ ਇਹ ਇਤਿਹਾਸਕ ਸਥਾਨ ਤੇ ਜਿਹੜਾ ਕਿ ਦੋ ਢਾਈ ਮਹੀਨੇ ਦੇ ਵਿੱਚ ਇੱਕ ਸਮਾਗਮ ਕਰਵਾਇਆ ਜਾ ਰਿਹਾ ਹੈਗਾ। ਸੋ ਉਹਦੀਆਂ ਡ- ਡੇਟਾਂ ਕਹਿੰਦੇ ਤੁਹਾਨੂੰ ਜਲਦੀ ਦੱਸ ਦਿੱਤੀਆਂ ਜਾਣ। ਸਾਡੇ ਕੋਲ ਇੱਕ ਹੋਰ ਵੀਰ ਜੀ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਵੀਰ ਜੀ, ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵੀਰ ਜੀ, ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ ਜੀ, ਜਿਹੜੇ ਸਮਾਗਮ ਕਰਵਾਏ ਜਾ ਰਹੇ ਹੈਗੇ ਇੱਥੇ।
ਭਾਜੀ, ਇਹ ਸਮਾਗਮ ਅਸੀਂ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਤੇ ਸੰਤਾਂ ਮਹਾਂਪੁਰਖਾਂ ਦੇ ਸਹਿਯੋਗ ਨਾਲ ਕਰਾਵਾਂਗੇ ਜੀ, ਜਿਹਦੇ ਵਿੱਚ ਸ਼ਾਮਪੁਰੀ ਭਾਜੀ ਹੋਣੀ ਤੇ ਸਾਡੇ ਡਾਕਟਰ ਸਾਹਿਬ ਹੋਣੀ ਵਿਸ਼ੇਸ਼ ਤੌਰ ਤੇ ਸਮਾਗਮ ਕਰਾ ਰਹੇ ਆ ਜੀ ਇਹ।
ਜੀ ਜੀ। ਜੀ ਜੀ ਜੀ।
ਅਸੀਂ ਇਹਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਬੱਚੇ, ਆਉਣ ਵਾਲੀ ਪੀੜ੍ਹੀ ਨੂੰ ਇਸ ਇਤਿਹਾਸ ਬਾਰੇ ਪਤਾ ਲੱਗੂਗਾ, ਲੱਗ ਸਕੇ ਜੀ।
ਜੀ ਵੀ ਪਤਾ ਲੱਗ ਸਕੇ ਵੀ ਇੱਥੋਂ ਤੱਕ ਸਿੱਖ ਰਾਜ ਕਾਇਮ ਸੀਗਾ ਉਦੋਂ।
sikh Raj ਕਾਇਮ ਸੀਗਾ ਜੀ।
ਸੋ ਕਾਫੀ ਵੀਰਾਂ ਨੇ ਸਾਨੂੰ ਇਹ ਜਾਣ- ਜਾਣਕਾਰੀ ਇੱਥੋਂ ਦੀ ਦਿੱਤੀ ਹੈਗੀ ਆ। ਪਰ ਇੱਕ ਵੀਰ ਜੀ ਹੋਰ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਹਦੇ ਬਾਰੇ ਵਿੱਚ ਕੀ ਕਹਿਣਾ ਹੈਗਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਸਾਨੂੰ ਤੁਸੀਂ ਵੀ ਦੱਸੋ ਇਹਦੇ ਬਾਰੇ ਵੀ ਕੀ ਕਹਿਣਾ ਚਾਹੁੰਦੇ ਹੋ।
ਅਸੀਂ ਤਾਂ ਇਹੀ ਚਾਹੁੰਦਾ ਵੀ ਉਰੇ ਤੇ ਜਿੱਦਾਂ ਹੁਣ ਸ਼ਾਮਪੁਰੀ ਭਾਜੀ ਹੋ ਗਏ, ਆਪਣਾ ਜਤਿੰਦਰ ਪੀਰ ਜੀ ਹੋ ਗਏ, ਉਪਰਾਲਾ ਬੜਾ ਤਕੜਾ ਕਰ ਰਹੇ ਆ ਇਹ।
ਜੀ। ਜੀ।
ਇਹਨਾਂ ਨੇ ਬੜਾ ਜਾਣੀ ਕਿ ਉਰੇ ਸਹਿਯੋਗ ਕਰਿਆ ਹੈ ਜੀ, ਨੱਠ ਭੱਜ ਕਰੀ ਵਾਧੂ।
ਜੀ।
ਅਸੀਂ ਚਾਹੁੰਦੇ ਵੀ ਜਿਹੜਾ ਸ- ਬਾਹਰੋਂ ਆ ਕੇ ਬੰਦਾ ਇੰਨਾ ਕਰਦਾ, ਸਾਨੂੰ ਲੋਕਲ ਵੀ ਹੀ ਬੰਦੇ ਨੂੰ ਵੱਧ ਤੋਂ ਵੱਧ ਤੁਰਨਾ ਚਾਹੀਦਾ, ਸਾਥ ਦੇਣਾ ਚਾਹੀਦਾ ਉਰੇ।
ਵੀ ਸਾਥ ਦੇਣਾ ਚਾਹੀਦਾ।
ਠੀਕ ਹੈ ਜੀ।
ਜੀ।
ਜਿਹੜਾ ਇਹ ਸਮਾਗਮ ਕਰਾ ਰਹੇ ਉਹ ਸਭ ਤੋਂ ਬੜੀ ਗੱਲ ਹੈ ਜੀ।
ਜੀ।
ਠੀਕ ਹੈ, ਤਾਂ ਕਿ ਬੱਚਿਆਂ ਨੂੰ ਵੀ, ਬੜਿਆਂ ਨੂੰ ਵੀ, ਜਿਹਨੂੰ ਨਹੀਂ ਪਤਾ ਉਹਨੂੰ ਇਹ ਸਭ ਕੁਝ ਪਤਾ ਲੱਗ ਸਕਦਾ।
ਜੀ।
ਠੀਕ ਹੈ ਜੀ।
ਜੀ
ਕਿਤਾਬਾਂ ਛਪਾ ਰਹੇ ਆ, ਇਹ ਵੀ ਬਹੁਤ ਵਧੀਆ ਗੱਲ ਹੈ ਜੀ।
ਜੀ, ਚੰਗੀ ਗੱਲ।
ਪੜ੍ਹੂਗੇ ਬੱਚੇ, ਪੜ੍ਹੂਗੇ ਜੀ ਤਾਂ ਇਤਿਹਾਸ ਬਾਰੇ ਪਤਾ ਲੱਗੂਗਾ ਜੀ।
ਇਤਿਹਾਸ ਪੜ੍ਹਨਗੇ ਤੇ ਉਹਨਾਂ ਨੂੰ ਪਤਾ ਲੱਗੇਗਾ।
ਠੀਕ ਹੈ ਜੀ, ਧੰਨਵਾਦ।
ਸੋ ਆਪਾਂ ਹੁਣ ਇੱਕ ਹੋਰ ਵੀਰ ਜੀ ਹੈਗੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਉਹਨਾਂ ਦਾ ਇਹਦੇ ਬਾਰੇ ਕੀ ਹੈਗਾ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜਾ ਤੁਸੀਂ ਇੱਦਾਂ ਦੀਆਂ ਪੁਰਾਣੀਆਂ ਚੀਜ਼ਾਂ ਦਾ ਇਤਿਹਾਸ ਬਾਰੇ ਪਾਉਂਦੇ ਆ, ਲੋਕਾਂ ਨੂੰ ਪਤਾ ਲੱਗਦਾ, ਕਿਉਂਕਿ ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖਣੀਆਂ ਚਾਹੀਦੀਆਂ। ਮੈਂ ਨਵੇਂ ਸ਼ਹਿਰ ਤੋਂ ਹਾਂ ਜੀ, ਪਰਮਜੀਤ ਸਿੰਘ ਆ, ਡਿਸਟ੍ਰਿਕਟ ਨਵਾਂ ਸ਼ਹਿਰ ਤੋਂ।
ਜੀ।
ਅਸੀਂ ਜਿਹੜੀਆਂ ਪੁਰਾਣੇ ਗੁਰਦੁਆਰੇ ਹੁਣ ਹੁਣ ਪੁਰਾਣੀਆਂ ਚੀਜ਼ਾਂ ਢਾਹ ਢਾਹ ਕੇ ਨਵੀਆਂ ਬਣਾ ਰਹੇ ਆ, ਉਹਦਾ ਕੋਈ ਫਾਇਦਾ ਨਹੀਂ। ਪੁਰਾਣੀਆਂ ਚੀਜ਼ਾਂ ਜਿੱਦਾਂ ਨਾਨਕ ਸ਼ਾਹੀ ਇੱਦਾਂ ਦੀਆਂ, ਹਾਂ, ਉਹ ਇਤਿਹਾਸ ਰੱਖਣਾ ਚਾਹੀਦਾ।
ਮਤਲਬ ਪੁਰਾਤਨ ਇਤਿਹਾਸ ਵੇ ਲੋਪ ਹੁੰਦਾ ਜਾ ਰਿਹਾ ਨਾ।
ਸਾਡੇ ਗਾਹਾਂ ਬੱਚਿਆਂ ਨੂੰ ਤਾਂ ਪਤਾ ਨਹੀਂ ਲੱਗਦਾ।
ਜੀ।
ਗੁਰਦੁਆਰੇ ਵੀ ਕਈ ਢਾਹ ਢਾਹ ਕੇ ਬਣਾ ਰਹੇ ਆ ਅਸੀਂ, ਪਰ ਜਿਹੜੇ ਬੰਦੇ ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖਦੇ, ਅਸੀਂ ਉਹਨਾਂ ਨਾਲ ਸਹਿਯੋਗ ਕਰ ਰਹੇ। ਪੰਜਾਬ 'ਚ ਕਿਤੇ ਵੀ ਸੰਸਥਾ ਹੋਵੇ, ਕੋਈ ਵੀ ਸੰਸਥਾ ਆ, ਅਸੀਂ ਉਹਨਾਂ ਨਾਲ ਸਹਿਯੋਗ ਨਾਲ ਚੱਲਦੇ ਆ।
ਜੀ ਜੀ। ਜੀ।
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਡਾਕਟਰ ਜੀ ਦਾ ਲੁਧਿਆਣੇ ਤੋਂ, ਭਾਜੀ ਉਹਨਾਂ ਦਾ, ਅਤੇ ਉੱਧਰ ਸ਼ਾਮ ਸਿੰਘ ਭਾਈ ਉਹਨਾਂ ਦਾ, ਰੋਪੜ ਵਾਲਿਆਂ ਦਾ, ਸ਼ਾਮਪੁਰੀ ਦਾ।
ਜੀ। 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 ਸੋ ਅ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਹੈ, ਜਿਹੜਾ ਤੁਸੀਂ ਸਾਰੇ ਪਬਲਿਕ ਤੱਕ ਪਹੁੰਚਾਉਂਦੇ ਆ ਇਹ ਪ੍ਰੋਗਰਾਮ।
ਜੀ।
ਹਾਂਜੀ, thank you ਜੀ, ਧੰਨਵਾਦ।
ਸੋ ਜੀ, ਧੰਨਵਾਦ ਜੀ। ਸੋ ਆਪਾਂ ਗੱਲਬਾਤ ਕੀਤੀ ਹੈਗੀ, ਸੋ ਬੜੇ ਵਧੀਆ ਤਰੀਕੇ ਨਾਲ ਵੀਰਾਂ ਨੇ ਦੱਸਿਆ ਕਿ ਇੱਥੇ ਜਿਹੜੇ ਸਮਾਗਮ ਆਉਣ ਵਾਲੇ ਟਾਈਮ 'ਚ ਕਰਵਾਏ ਜਾਣੇ ਹੈਗੇ ਆ। ਸੋ ਸਾਨੂੰ ਬੜੇ ਵਧੀਆ ਤਰੀਕੇ ਨਾਲ ਸਾਰੀ ਸੰਗਤ ਨੇ ਦੱਸਿਆ ਹੈਗਾ ਇੱਥੋਂ ਦਾ ਇਤਿਹਾਸ ਜਿਹੜਾ ਹੈਗਾ ਸੀਗਾ, ਪਰ ਉਹਨਾਂ ਦੱਸਿਆ ਕਿ ਜਿਹੜੇ ਸਮਾਗਮ ਹੈ ਉਹ ਕਰਵਾਏ ਜਾ ਰਹੇ ਬਹੁਤ ਜਲਦੀ ਦੋ ਢਾਈ ਮਹੀਨਿਆਂ ਦੇ ਵਿੱਚ, ਔਰ ਜਿਹੜੀਆਂ ਡੇਟਾਂ ਵਾ ਜਲਦੀ ਉਹ ਅਨਾਉਂਸ ਵੀ ਕਰ ਦਿੱਤੀਆਂ ਜਾਣਗੀਆਂ ਔਰ ਇੱਕ ਸਮਾਗਮ ਕਰਵਾਇਆ ਜਾਏਗਾ ਜਿਹਦੇ ਵਿੱਚ ਇੱਥੋਂ ਦੇ ਇਤਿਹਾਸ ਬਾਰੇ ਦੱਸਿਆ ਜਾਏਗਾ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟਾਂ ਵਿੱਚ ਮੈਨੂੰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।